ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਸਾਹਮਣੇ ਕੱਟੀ ਦੇਖ ਰਹੇ ਇਸ ਮੱਝ ਦੀ। ਕੱਲ੍ਹ ਤੁਹਾਨੂੰ ਦਿਖਾਇਆ ਸੀ, ਸ਼ਾਮੀ ਵੀਡੀਓ ਪਾਈ ਸੀ ਤੇ ਹੁਣ ਦਿਨ ਦੀ ਵੀਡੀਓ ਪਾਉਣ ਲੱਗੇ ਆ। ਕੱਲ੍ਹ ਸ਼ਾਮ ਦੀ ਵੀਡੀਓ ਪਾਈ ਸੀ। ਆਪਣੇ ਗੁਰਸਾਹਿਬ ਸਿੰਘ ਗੁਰਸਿੱਖ ਪਰਿਵਾਰ, ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਆਹ ਸਾਹਮਣੇ ਤੁਹਾਨੂੰ ਬਾਲਟੀ ਖਾਲੀ ਕਰਤੀ, ਹੁਣ ਚੋਣ ਲੱਗੇ ਆ। ਦੋ ਥਣ ਵਾਲੀ ਮੱਝ ਆ, ਮੋਹਰਾ ਨਸਲ ਦੀ ਮੱਝ ਆ। ਤੇ ਦੋ ਥਣ ਇਹਦੇ, ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ ਆ। ਆਪਣੇ ਗੁਰਸਾਹਿਬ ਸਿੰਘ ਗੁਰਸਿੱਖ ਪਰਿਵਾਰ ਦੇ ਵੀਰ ਨੇ ਜਿਹੜੇ ਸਾਹਮਣੇ ਮੱਝ ਦਾ, ਹੁਣ ਤੁਹਾਨੂੰ ਸਾਰੀ ਮੱਝ ਚੋ ਕੇ ਦਿਖਾਉਣਗੇ। ਹਾਂਜੀ, ਸਾਰੀ ਮੱਝ ਤੁਹਾਨੂੰ ਚੋ ਕੇ ਦਿਖਾਉਣਗੇ ਗੁਰਸਾਹਿਬ ਸਿੰਘ ਜੀ, ਪਿੰਡ ਬਰਨਾਲੇ ਵਾਲੇ, ਜਿਨ੍ਹਾਂ ਦੀ ਇਹ ਮੱਝ ਆ। ਕੱਲ੍ਹ ਸ਼ਾਮੀ ਵੀਡੀਓ ਪਾਈ ਸੀ, ਤੁਹਾਨੂੰ ਦੱਸਿਆ ਸੀ ਕਿੰਨਾ ਦੁੱਧ ਸੀ। ਅੱਜ ਫਿਰ ਦੱਸਾਂਗੇ ਕਿੰਨਾ ਦੁੱਧ ਆ ਦਿੱਤਾ ਇੱਕ ਟਾਈਮ ਦਾ। ਦੋ ਥਣ ਵਾਲੀ ਮੱਝ ਆ, ਮੋਹਰਾ ਨਸਲ ਦੀ। ਆ ਚਵਾਈ ਦੇਖ ਲਓ, ਬਹੁਤ ਵਧੀਆ ਚਵਾਈ ਮੱਝ ਦੀ। ਜਦੋਂ ਮਰਜ਼ੀ ਤੁਸੀਂ ਆਣ ਕੇ ਦੇਖ ਸਕਦੇ ਜੋ। ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੇੜੇ ਘਰਿਆਲਾ। ਹਾਂਜੀ, ਆ ਦੇਖ ਰਹੇ ਸਾਹਮਣੇ ਤੋਂ ਵੀਡੀਓ ਚੱਲ ਰਹੀ ਨਾਲ, ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ ਆ। ਇਹ ਸਵੇਰ ਦੀ ਵੀਡੀਓ, ਸਵੇਰ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ। ਹੁਣ ਜਾਂ ਦੇਖ ਲਓ, ਜਿਵੇਂ ਜਿਵੇਂ ਮੱਝ ਚੋਈ ਜਾ ਰਹੀ ਆ, ਉਵੇਂ ਉਵੇਂ ਤੁਹਾਨੂੰ ਸਾਹਮਣੇ ਤੁਹਾਡੇ ਦਿਖਾਈ ਜਾਂਦੇ ਆ। ਹਾਂਜੀ, ਦੋ ਥਣ ਵਾਲੀ ਮੱਝ ਆ। ਇੱਦਾਂ ਦੀਆਂ ਮੱਝਾਂ ਵੀ ਬਹੁਤ ਘੱਟ ਮਿਲਦੀਆਂ ਦੋ ਥਣ ਵਾਲੀਆਂ, ਅਤੇ ਇੱਕ ਨਸਲ ਜਿਹੜੀ ਵਧੀਆ ਮੋਹਰਾ ਕੰਪਨੀ ਦੀ। ਕੱਲ੍ਹ ਨੂੰ ਫਿਰ ਤੁਹਾਨੂੰ ਅੱਜ ਦੀ ਸ਼ਾਮ ਦੀ ਵੀਡੀਓ ਪਾਵਾਂਗੇ, ਦਿਖਾਵਾਂਗੇ ਕਿੰਨਾ ਦੁੱਧ ਆ ਚੋ ਕੇ। ਇਹ ਲਾਸਟ 'ਤੇ ਤੁਹਾਨੂੰ ਫਿਰ ਕੰਡੇ 'ਤੇ ਦਿਖਾਵਾਂਗੇ ਤੋਲ ਕੇ ਕਿੰਨਾ ਦੁੱਧ ਹੋਇਆ, ਕਿੰਨੀ ਬਾਲਟੀ ਆ। ਬਾਲਟੀ ਕੀ ਆ ਸੱਤ ਸੌ ਗ੍ਰਾਮ ਦੀ, ਤਕਰੀਬਨ ਸੱਤ ਸੌ ਗ੍ਰਾਮ ਦੇ ਲਾਗੇ ਆ, ਸੱਤ ਸੌ ਗ੍ਰਾਮ ਦੀ ਬਾਲਟੀ ਆ।
ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾਇਆ ਸੀ ਗਿਆਰਾਂ ਲੀਟਰ ਇੱਕ ਟਾਈਮ ਦੁੱਧ ਦਿਖਾਇਆ ਸੀ ਕੱਲ੍ਹ ਸ਼ਾਮ ਦਾ। ਗਿਆਰਾਂ ਲੀਟਰ ਤੇ ਕੋਈ ਅੱਠ ਸੌ ਗ੍ਰਾਮ ਦੇ ਲਾਗੇ ਛਾਗੇ ਸੀ ਤੇ ਸੱਤ ਸੌ ਗ੍ਰਾਮ ਦੀ ਬਾਲਟੀ ਆ। ਗਿਆਰਾਂ ਲੀਟਰ ਨੌ ਸੌ ਗ੍ਰਾਮ ਆਇਆ ਸੀ, ਇੱਥੇ ਆਇਆ ਸੀ ਕੱਲ੍ਹ ਵਾਲਾ ਦੁੱਧ ਤੇ ਸੱਤ ਸੌ ਗ੍ਰਾਮ ਦੀ ਬਾਲਟੀ ਆ। ਆਹ ਕੱਟੀ ਹੈ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਇਸ ਮੱਝ ਦੀ। ਅੱਜ ਵੀ ਤੁਹਾਨੂੰ ਦੁੱਧ ਤੋੜ ਕੇ ਦਿਖਾਉਣਗੇ। ਆਹ ਸਾਹਮਣੇ ਤੁਹਾਡੇ ਦੁੱਧ ਆ, ਸਾਰੀ ਮੱਝ ਚੋਲੀ ਇਹਨਾਂ ਨੇ। ਕੰਡੇ ਤੁਹਾਨੂੰ ਦਿਖਾਉਣਗੇ ਦੁੱਧ ਕਿੰਨਾ ਹੈ, ਸਵੇਰ ਵਾਲਾ ਦੁੱਧ ਜਿਹੜਾ। ਹਾਂਜੀ, ਆਹ ਤੁਹਾਡੇ ਸਾਹਮਣੇ ਦੁੱਧ ਹੈ ਗਿਆਰਾਂ ਲੀਟਰ ਤੇ ਸਾਢੇ ਗਿਆਰਾਂ ਲੀਟਰ ਬਣਦਾ ਹੈ, ਠੀਕ ਬਣਦਾ ਇੰਨਾ ਕੁ। ਜਿੰਨਾ ਜੋ ਵੀ ਤੁਹਾਡੇ ਸਾਹਮਣੇ ਆ ਵੀਡੀਓ 'ਚ।